ਸ਼੍ਰੀ ਹਰਗੋਬਿੰਦਪੁਰ ਸਾਹਿਬ ਆਨਲਾਈਨ ਡਲਿਵਰੀ ਸੈਂਟਰ ਤੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁਟੇਰਿਆਂ ਵੱਲੋਂ ਦੋ ਲੱਖ ਤੇਤੀ ਹਜ਼ਾਰ ਰੁਪਏ ਦੀ ਲੁੱਟ ਕੀਤੀ ਗਈ। ਜਾਣਕਾਰੀ ਦਿੰਦਿਆਂ ਡਿਲੀਵਰੀ ਪਾਰਸਲ ਕੰਪਨੀ ਦੇ ਮਾਲਕ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਸੈਂਟਰ ਕਰੀਬ ਦੋ ਨਕਾਬਪੋਸ਼ ਲੜਕੇ ਅੰਦਰ ਆਏ ਅਤੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਦੋ ਲੱਖ ਤੇਤੀ ਹਜ਼ਾਰ ਰੁਪਏ ਲੁੱਟ ਕੇ ਫਰਾਰ ਹੋ ਗਏ ਅਤੇ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਵੀ ਨਾਲ ਲੈ ਗਏ। ਲਵਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਹੋਈ ਲੁੱਟ ਦੀ ਘਟਨਾ ਬਾਰੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮੌਕੇ ਤੇ ਡੀਐਸਪੀ ਰਾਜੇਸ਼ ਕੱਕੜ ਜੀ ਨੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲਿਆ ਅਤੇ ਛਾਣਬੀਣ ਕਰ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ।
ਤੇ ਜਿਹੜੀ ਅੱਜ ਲੁੱਟ ਹੋਈ ਆ, ਕਿੰਨੇ ਕੁ ਵਜੇ ਹੋਈ ਹੈ?
ਇਹ ਭਾਜੀ ਇਹ ਤਕਰੀਬਨ ਸਾਢੇ ਸੱਤ ਤੋਂ ਅੱਠ ਦੇ ਵਿੱਚ ਹੋਈ ਹੈ ਭਾਜੀ।
ਅੱਛਾ, ਤੇ ਕਿੰਨੇ ਜਾਣੇ ਸੀਗੇ ਤੁਸੀਂ ਇਸ ਜਦੋਂ?
ਭਾਜੀ ਮੈਂ ਤੇ ਦੋ ਹੀ ਵੇਖੇ, ਪਰ ਸ਼ਾਇਦ ਮੈਨੂੰ ਲੱਗਦਾ ਸੀ ਕਿ ਬਾਹਰ ਵੀ ਹੈਗੇ ਸੀਗੇ।
ਤੇ ਕੀ ਉਹਨਾਂ ਨੇ ਕਿਹਾ ਆਣ ਕੇ ਤੁਹਾਨੂੰ?
ਕਿਹਾ ਭਾਜੀ ਉਹਨਾਂ ਨੇ ਇਹੋ ਆ ਕੇ ਕਿਹਾ, ਕਹਿੰਦੇ ਕਿ ਜੋ ਕੁਛ ਹੈਗਾ ਕੱਢ ਦੇ।
ਅੱਛਾ ਜੀ।
ਤੇ ਆਪੇ ਉਹਨਾਂ ਨੇ ਗੱਲਾ ਖੋਲ੍ਹਿਆ ਹੱਥ ਪਾ ਕੇ ਤੇ ਗੱਲੇ 'ਚ ਕੁਝ ਨਹੀਂ ਮਿਲਿਆ ਤੇ ਮੈਨੂੰ ਕਹਿੰਦੇ ਕਿੱਥੇ ਆ ਪੈਸੇ ਦੇ।
ਹੂੰ।
ਮੈਂ ਭਾਜੀ ਪੈਸੇ ਮੇਰੇ ਕੋਲ ਕਿੱਥੋਂ ਹੋਣੇ, ਮੈਂ ਤੇ ਜਮ੍ਹਾਂ ਕਰਾ ਤੇ ਆ।
ਅੱਛਾ ਜੀ।
ਤੇ ਉਹਨਾਂ ਨੇ ਨਾਲੇ ਛੁਰੀ ਕੱਢੀ ਤੇ ਤੇਜ਼ ਤਰਾਰ ਜਿਹਾ ਹਥਿਆਰ ਸੀ ਕਾਫੀ ਉਹਦਾ, ਤੇ ਕੱਢ ਕੇ ਗਲੇ 'ਤੇ ਰੱਖ ਕੇ ਕਹਿੰਦੇ ਜੋ ਕੁਛ ਹੈਗਾ ਦੇ ਦੇ।
ਜੀ। ਜੀ।
ਤੇ ਪਹਿਲਾਂ ਤਾਂ ਮੈਂ ਮਾੜੀ ਜਿਹੀ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਆ, ਪਰ ਉਹਨਾਂ ਨੇ ਮੇਰੇ ਮਤਲਬ ਕਿ ਥੋੜ੍ਹਾ ਜਿਹਾ ਹੱਥ ਚੁੱਕਿਆ ਲਾ ਲਓ ਜਿੱਦਾਂ ਵੀ, ਤੇ ਕਹਿੰਦੇ ਵੀ ਨਹੀਂ ਤੈਨੂੰ ਮਾਰ ਦੇਣਾ, ਵੱਢ ਦੇਣਾ, ਇੱਦਾਂ ਕਰ ਦੇਣਾ, ਤੇ ਤੂੰ ਜੋ ਕੁਛ ਹੈਗਾ ਦੇ ਦੇ।
ਜੀ। ਜੀ। ਹੂੰ,
ਫਿਰ ਚਾਬੀਆਂ, ਚਲੋ ਅਸੀਂ ਅਜੇ ਤਾਂ ਮੈਂ ਆਇਆ ਸੀ, ਲੋਕ ਖੋਲ੍ਹ ਕੇ ਚਾਬੀਆਂ ਇੱਥੇ ਰੱਖੀਆਂ ਸੀ।
ਜੀ।
ਉਹ ਕਹਿੰਦੇ ਕਿ ਸਾਨੂੰ ਖੋਲ੍ਹ ਕੇ ਦੇ, ਆਪੇ ਅਲਮਾਰੀ ਖੋਲ੍ਹੀ ਉਹਨਾਂ ਨੇ, ਖੋਲ੍ਹ ਕੇ ਤੇ ਕਹਿੰਦੇ ਜੋ ਕੁਛ ਹੈਗਾ ਦੇ ਦੇ।
ਜੀ।
ਚਲੋ ਫਿਰ ਭਾਜੀ ਕੋਈ ਤਕਰੀਬਨ ਦੋ ਲੱਖ ਤੇਤੀ ਹਜ਼ਾਰ ਤੇ ਅੱਠ ਸੌ ਕੁਝ ਰੁਪਈਏ।
ਕਿੰਨੀ ਅਮਾਉਂਟ ਖੜੀ ਟੋਟਲ? ਤੇ ਇਹਦੀ ਹੁਣ ਲਿਖਤੀ ਸ਼ਿਕਾਇਤ ਦਿੱਤੀ ਕਿਤੇ ਆਪਾਂ?
ਹਾਂਜੀ ਜੀ, ਦਿੱਤੀ।
ਠੀਕ ਹੈ, ਮੌਕੇ ਤੇ ਆਏ ਮੈਂ।
ਨਾਲ ਮੇਰਾ ਮੌਕੇ 'ਤੇ ਫੋਨ ਪਿਆ ਸੀ, ਉਹ ਵੀ ਲੈ ਗਿਆ ਜੀ।
ਠੀਕ ਹੈ ਜੀ, ਤੇ ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੈ ਕਿ ਸਾਨੂੰ ਪੈਸੇ ਸਾਡੇ ਵਾਪਸ ਹੋਣ ਅਤੇ ਦੋਸ਼ੀ ਫੜੇ ਜਾਣ।